ਚਲੋ ਸਟਾਰਟ ਕਰੋ ਗੱਡੀ, ਸਟਾਰਟ ਕਰੋ। ਚਲੋ ਪਿੱਛੇ ਦੇਖ ਕੇ। ਨਾਲੇ ਗੇਅਰ ਸ਼ਿਫਟ ਕਰੋ ਹੁਣ। ਚਲੋ ਲਓ ਜੀ, ਠੀਕ ਆ। ਬਾਕੀ ਗੇਅਰ ਪਾਉਣਾ ਜਦੋਂ ਹੁਣ ਤੀਜਾ, ਕਾਹਲੀ ਨਹੀਂ ਕਰਨੀ, ਆਰਾਮ ਦੇ ਨਾਲ।
ਠੀਕ।
30 ਦੀ ਸਪੀਡ ਕਰਿਓ ਜੀ। ਹੋ ਗਈ ਆ, ਰੇਸ ਛੱਡ ਦਿਓ, ਕਲੱਚ ਦਬਾ ਲਓ।
ਹਾਂ।
ਗੇਅਰ ਕੱਢ ਕੇ ਉੱਦਾਂ ਛੱਡ ਦਈਦਾ ਹੁੰਦਾ। ਅੱਗੇ ਨੂੰ ਕਰ ਦਿਓ ਇਹਨੂੰ, ਬਸ ਛੱਡ ਦਿਓ ਕਲੱਚ। ਹੁਣ ਸਪੀਡ 30 ਦੀ ਰੱਖਿਓ ਹਜੇ। ਹੁਣ ਕਲੱਚ ਸਾਰਾ ਛੱਡ ਦਿਓ। ਅੱਛਾ,
ਹੂੰ।
ਚਲੋ ਹੁਣ ਆਪਾਂ 40 ਦੀ ਕਰੀਏ ਰੇਸ, ਕਰਿਓ 40 ਦੀ ਇੱਦਾਂ। ਚਲੋ ਰੇਸ ਛੱਡੋ, ਕਲੱਚ ਦੱਬੋ, ਚੌਥਾ ਗੇਅਰ ਪਾਈਏ, ਪਿੱਛੇ ਨੂੰ ਆਰਾਮ ਨਾਲ ਬੈਕ। ਹਾਂ, ਕਲੱਚ ਛੱਡ ਦਿਓ। ਹੁਣ 40 ਦੀ ਸਪੀਡ ਰੱਖਣੀ ਹੈ, 40 ਤੋਂ ਥੱਲੇ ਨਾ ਆਵੇ ਸਪੀਡ। ਹੁਣ ਸਪੀਡ ਮਾੜੀ ਜਿਹੀ ਦੱਬੋ ਹੋਰ, ਕਿਉਂਕਿ ਹੁਣ ਚੌਥਾ ਗੇਅਰ ਆਪਣਾ ਚੱਲਦਾ ਪਿਆ।
ਹੂੰ।
ਚੌਥੇ ਗੇਅਰ ਵਿੱਚ 40 ਦੀ ਸਪੀਡ ਆ। ਜੇ ਹੌਲੀ ਕਰਦੇ ਆ, ਸਪੀਡ ਘੱਟ ਗਈ ਆ, ਫਿਰ ਸਪੀਡ ਦੇ ਅਕੋਰਡਿੰਗ ਗੇਅਰ ਪਾ ਲੈਣਾ।
ਹੂੰ। ਠੀਕ।
ਜੇ 20 ਦੀ ਹੋ ਗਈ ਆ, ਦੂਜਾ ਗੇਅਰ।
ਹੂੰ।
ਜੇ ਥੋੜ੍ਹੀ ਜਿਹੀ ਘੱਟ ਗਈ ਆ, 30 ਦੀ ਹੋ ਗਈ ਆ, ਤੀਜਾ ਗੇਅਰ।
ਠੀਕ।
ਬਾਕੀ ਓਵਰਟੇਕ ਕਰਨਾ ਆ, ਫਿਰ ਖਿਆਲ ਨਾਲ ਕਰਨ ਵਾਲੇ। ਮੂਹਰੇ ਦੂਜਾ ਮੋੜ ਆ, ਬੈਂਡ ਜਿਹਾ ਮੋੜ ਆ ਮੂਹਰੇ, ਦੀਦਾ ਨਹੀਂ ਕੁਛ।
ਹੂੰ।
ਜੇ ਸਲੋ ਕਰਨੀ ਆ ਸਲੋ ਕਰ ਲਿਓ, ਨਹੀਂ ਤਾਂ ਆਪਣੀ ਸਾਈਡ 'ਤੇ ਰੱਖ ਕੇ ਚੱਲੀ ਜਾਇਓ। ਸਪੀਡ ਦੱਬੋ ਥੋੜ੍ਹੀ ਜਿਹੀ। ਗੱਡੀ ਦੀ ਆਵਾਜ਼ ਵੀ ਆਉਂਦੀ ਹੈ ਜੇ ਸਪੀਡ ਘੱਟਦੀ ਆ, ਗੱਡੀ ਆਵਾਜ਼ ਵੀ ਕਰਦੀ ਆ। ਬਾਕੀ ਇੱਦਾਂ ਦੇ ਮੋੜਾਂ 'ਤੇ ਹੌਰਨ ਜਿਹਾ ਦੱਬ ਲਈਦਾ ਹੁੰਦਾ। ਇਹਨੂੰ ਦੇਖ ਕੇ ਓਵਰਟੇਕ ਕਰੋ ਪਹਿਲਾਂ ਤਾਂ। ਪਿੱਛੇ ਖਾਲੀ ਰੋਡ ਆ, ਹੌਰਨ ਦੱਬੋ, ਇੱਥੇ ਕੁ ਰੱਖਿਓ।
ਹੂੰ।
ਚਲੋ ਜਾਣ ਦਿਓ, ਸਪੀਡ ਦੱਬੋ। ਉਹ ਇਹ ਰੋਡ 'ਤੇ ਗੱਭੇ ਗੱਭੇ ਤੁਰੀ ਜਾਂਦਾ ਫਿਰ।